ਲਓ ਜੀ, ਆ ਗਈ ਮਿੱਠੀ ਮਿੱਠੀ ਠੰਡ। Wada Depot ਨੇ ਮੁੰਡਿਆਂ ਲਈ ਕਰ ਲਿਆ ਪੂਰਾ ਪ੍ਰਬੰਧ। ਆਹ ਸਵੈਟ ਸ਼ਰਟਾਂ ਦੇਖੋ, ਸਵੈਟ ਸ਼ਰਟਾਂ ਦੇ ਵਿੱਚ ਰੰਗ ਦੇਖੋ, ਡਿਜ਼ਾਈਨ ਦੇਖੋ, ਸਾਈਜ਼ ਦੇਖੋ ਤੇ ਰੇਟ ਵੀ ਸੁਣ ਲਓ। ਜਿਹੜੀਆਂ ਬਾਜ਼ਾਰ ਦੇ ਵਿੱਚ ਤੁਸੀਂ ਲੈਂਦੇ ਹੋ ਦੋ ਦੋ ਹਜ਼ਾਰ ਰੁਪਏ ਦੀਆਂ, ਇੱਥੇ ਤੁਹਾਨੂੰ ਸਿਰਫ ਚਾਰ ਸੌ ਪਚਾਨਵੇਂ ਰੁਪਏ, ਚਾਰ ਸੌ ਪੰਜਾਹ ਰੁਪਏ ਦੇ ਵਿੱਚ। ਆ ਦੇਖੋ, ਇੱਥੇ ਆਉਣ ਦੇ ਫਾਇਦੇ ਕੀ ਆ, ਰੇਟ ਅਸੀਂ ਲਿਖ ਲਿਖ ਕੇ ਲਾਤੇ ਆ। ਬਾਰਾਂ ਬਾਰਾਂ ਸੌ ਵਾਲੀਆਂ ਸਵੈਟ ਸ਼ਰਟਾਂ ਤੁਹਾਨੂੰ ਅਸੀਂ ਚਾਰ ਸੌ ਪੰਜਾਹ ਦੇਣੀਆਂ। ਜੇ ਤੁਸੀਂ ਹੈਵੀ ਦੇ ਵਿੱਚ ਜਾਣਾ, ਥੋੜ੍ਹੀ ਜਿਹੀ ਹੋਰ ਉੱਚੀ ਰੇਂਜ ਲੈਣੀ ਆ, ਤਾਂ ਉਹ ਵੀ ਤੁਹਾਨੂੰ ਅਸੀਂ ਦੇ ਦੇਣੀ ਆ। ਜਿਹੜੀ ਮੁੰਡਿਆਂ ਦੀ ਪਹਿਲੀ ਪਸੰਦ ਆ, ਇਹ ਦੋ ਦੋ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ, ਇੱਥੇ ਅੱਠ ਸੌ ਬਾਹਠ ਰੁਪਏ ਦੇ ਵਿੱਚ। ਆਹ ਦੇਖੋ ਛੇ ਸੌ ਪਚਾਨਵੇਂ ਦੇ ਵਿੱਚ, ਆਹ ਵੀ ਤੁਸੀਂ ਚੈੱਕ ਕਰ ਲਓ। ਮਤਲਬ ਜਿਹੜੀ ਵੀ ਚੀਜ਼ ਤੁਸੀਂ ਪਸੰਦ ਕਰਦੇ ਹੋ, ਉਹੀ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ ਤੇ ਬਾਜ਼ਾਰ ਨਾਲੋਂ ਰੇਟ ਬੜੇ ਘੱਟ ਆ। ਸਵੈਟ ਸ਼ਰਟਾਂ ਤੁਸੀਂ ਦੇਖ ਲਈਆਂ, ਇਹਦੇ ਨਾਲ ਤੁਹਾਨੂੰ ਅਸੀਂ ਦੇਣੇ ਆ ਲੋਅਰ। ਆਹ ਦੇਖੋ ਜੀ, ਲੋਅਰ ਵੀ ਲੈ ਕੇ ਆਏ ਆ, ਬੜੇ ਸੋਹਣੇ ਸੋਹਣੇ ਇਹਦੇ ਵਿੱਚ ਰੰਗ ਆ, ਸਾਈਜ਼ ਇਹਦੇ ਵਿੱਚ ਸਾਰੇ ਆ। ਨਾ ਇਹਦਾ ਦੋ ਹਜ਼ਾਰ ਰੁਪਈਆ ਰੇਟ ਆ, ਨਾ ਇਹਦਾ ਪੰਦਰਾਂ ਸੌ ਆ, ਕੋਈ ਸਾਢੇ ਛੇ ਸੌ, ਕੋਈ ਅੱਠ ਸੌ, ਕੋਈ ਸਾਢੇ ਨੌ ਸੌ, ਇੱਦਾਂ ਵੱਖ-ਵੱਖ ਰੇਂਜਾਂ ਦੇ ਵਿੱਚ ਤੁਹਾਨੂੰ ਲੋਅਰ ਵੀ ਮਿਲ ਜਾਣੇ ਆ। ਹਰਜੀਤ ਭਾਜੀ, ਇਹ ਤਾਂ ਕਮਾਲ ਕੀਤੀ ਪਈ ਆ Wada Depot ਨੇ। ਸਾਰੇ ਤਰ੍ਹਾਂ ਦੀ ਰੇਂਜ, ਗਰਮ ਹੁੱਡੀਆਂ, ਗਰਮ ਪਜਾਮੇ ਆ, ਰੇਟ ਪੰਦਰਾਂ ਪੰਦਰਾਂ ਸੌ ਤੁਸੀਂ ਲਿਖ ਕੇ ਲਾਇਆ ਵੀ ਸੱਤ ਸੌ ਇਕੱਤੀ ਰੁਪਏ ਦਊਂਗੇ।
ਤੁਹਾਨੂੰ ਪਤਾ ਠੰਡ ਮਾਰੇ ਸ਼ੁਰੂ ਹੋ ਚੁੱਕੀ ਹੈ ਕਿ ਸਾਡੇ ਵੀਰਾਂ ਵਾਸਤੇ, ਸਾਡੀ ਭੈਣਾਂ ਵਾਸਤੇ, ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ ਹਰ ਤਰ੍ਹਾਂ ਵੈਰਾਈਟੀ ਆ ਚੁੱਕੀ ਹੈ ਗਰਮਾ ਗਰਮ। ਹੁਣ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਆਪਾਂ ਆਰਟੀਕਲ ਲਿਆਂਦੇ ਹੈਗੇ ਆ। ਜਿਹੜੇ ਸਾਡੇ ਭਲਵਾਨ ਭਰਾ ਨਾ, ਜਿਹੜੇ ਕਹਿੰਦੇ ਸਾਡੇ ਨਾਪ ਦੇ ਕੱਪੜੇ ਨਹੀਂ ਮਿਲਦੇ ਹੈਗੇ, ਆਪਾਂ ਉਹਨਾਂ ਵਾਸਤੇ ਬਹੁਤ ਸੋਹਣੇ ਆਰਟੀਕਲ ਲਿਆਂਦੇ ਹੈਗੇ। ਦੇਖੋ ਫਰੰਟ ਤੇ ਪਾਕਟਾਂ ਆ ਚੁੱਕੀਆਂ, ਕਿੰਨਾ ਪਿਆਰਾ ਆਰਟੀਕਲ ਆ ਚੁੱਕਿਆ ਹੈਗਾ ਤੇ ਨਾਲ ਵਿਦ ਕੈਪ ਆ ਚੁੱਕੀ ਹੈਗੀ ਆ। ਬਾਹਰ ਤੁਹਾਨੂੰ ਦੋ ਹਜ਼ਾਰ ਪੱਚੀ ਸੌ ਘੱਟ ਨਹੀਂ ਮਿਲਣਾ, ਆਪਾਂ ਦੇਣੇ ਸਿਰਫ ਗਿਆਰਾਂ ਸੌ ਤੇ ਪੱਚੀ ਰੁਪਏ ਵਿੱਚ।
ਸੋ ਗਿਆਰਾਂ ਸੌ ਪੱਚੀ ਦੇ ਵਿੱਚ ਇਦਾਂ ਦੀਆਂ ਹੁੱਡੀਆਂ ਵੱਡੇ ਵੱਡੇ ਸ਼ੋਰੂਮਾਂ ਜਾਂਦੇ ਹੋ ਤਿੰਨ ਤਿੰਨ ਹਜ਼ਾਰ, ਪੈਂਤੀ ਸੌ, ਇੱਥੇ ਤਾਂ ਰੇਟ ਬਹੁਤ ਘੱਟ ਆ। ਆਹ ਦੇਖੋ, ਕਲਰ ਵਾਈਟ ਲੈ ਲਓ, ਕਰੀਮ ਲੈ ਲਓ, ਹਰ ਤਰ੍ਹਾਂ ਦੇ ਰੰਗ ਮਿਲ ਜਾਣੇ ਆ।
ਸੋ ਆਰਟੀਕਲ ਬਹੁਤ ਟੋਰੀ ਟੋਰੀ ਆ ਚੁੱਕੇ ਤੇ ਇਹਦਾ ਰੇਟ ਹੈਗਾ ਮਿੱਠਾ ਜਿਹਾ, ਸਿਰਫ ਆਪਾਂ ਦੇਣੇ ਹੈਗੇ ਬਾਰਾਂ ਸੌ ਤੇ ਉਨਾਹਠ ਰੁਪਏ ਵਿੱਚ।
ਸੋ ਗਰਮ ਦੇ ਵਿੱਚ ਵੀ ਲੋਅਰ ਤੁਹਾਨੂੰ ਮਿਲ ਜਾਣੇ ਆ ਤੇ ਇਸ ਕੱਪੜੇ ਦੇ ਵਿੱਚ ਵੀ ਮਿਲ ਜਾਣੇ ਆ। ਦੇਖੋ ਤੁਸੀਂ, ਬੜੀ ਸੁਪਰ ਕੁਆਲਿਟੀ ਆ, ਵਧੀਆ ਚੀਜ਼ਾਂ ਆ। ਹੁਣ ਠੰਡ ਦੇ ਵਿੱਚ ਵੀ ਠੰਡ ਨਹੀਂ ਲੱਗਣ ਦੇਣੀ, ਕਿਉਂਕਿ Wada Depot ਨੇ ਪੂਰਾ ਪ੍ਰਬੰਧ ਕਰ ਲਿਆ। ਆਹ ਦੇਖੋ ਚੀਜ਼ਾਂ, ਤੁਸੀਂ ਤੁਸੀਂ ਇਹ ਲੋਅਰ ਚੈੱਕ ਕਰ ਲਓ। ਇਹ ਪਹਿਲਾਂ ਤੁਸੀਂ ਬਾਹਰਲੇ ਮੁਲਕਾਂ 'ਚ ਮੰਗਵਾਉਂਦੇ ਸੀ, ਕੈਨੇਡਾ ਅਮਰੀਕਾ ਤੋਂ, ਤੇ ਹੁਣ ਸਾਰੀਆਂ ਚੀਜ਼ਾਂ ਤੁਹਾਡੇ ਆਪਣੇ ਸ਼ਹਿਰ Wada Depot Banga ਦੇ ਵਿੱਚ ਆ। ਦੇਖੋ, ਇਦਾਂ ਦੇ ਆਰਟੀਕਲ ਤੁਹਾਨੂੰ ਮਿਲ ਜਾਣੇ ਆ। ਇਸ ਤੋਂ ਇਲਾਵਾ ਤੁਸੀਂ ਲੈਣੀਆਂ ਹਾਫ ਬਾਜੂ ਦੀਆਂ ਜੈਕਟਾਂ, ਆਹ ਦੇਖੋ, ਇਹ ਵੀ ਤੁਹਾਨੂੰ ਅਸੀਂ ਦਿਖਾਉਂਦੇ ਆ। ਇਹਦੀ ਫੋਟੋ ਖਿੱਚ ਲਓ, ਚੈਲੰਜ ਕਰਦੇ ਆ। ਬਾਜ਼ਾਰ ਦਾ ਰੇਟ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ, ਸੱਤ ਤੋਂ ਸੱਤ ਸੌ ਪਚਾਨਵੇਂ 'ਚ ਲੈ ਜਾਓ। ਸੱਤ ਸੌ ਪਚਾਨਵੇਂ 'ਚ ਹਾਫ ਬਾਜੂ ਦੀ ਜੈਕਟ ਦੇ ਦੇਣੀ ਆ। ਉਦੋਂ ਉੱਪਰ ਦੀ ਰੇਂਜ ਵੀ ਹੈਗੀ ਆ। ਆਹ ਤੁਹਾਨੂੰ ਅਸੀਂ ਦੇਣੀ ਹੈਗੀ ਆ, ਥੋੜ੍ਹੀ ਜਿਹੀ ਹੋਰ ਰੇਂਜ ਹਾਈ ਆ ਗਈ ਆ। ਇਹਦਾ ਰੇਟ ਵੀ ਤਿੰਨ ਤਿੰਨ ਹਜ਼ਾਰ ਆ, ਪਰ ਇੱਥੇ ਬਾਰਾਂ ਸੌ ਪੰਜਾਹ ਰੁਪਏ ਦੇਵਾਂਗੇ। ਆਹ ਚੈੱਕ ਕਰ ਲਓ ਕਲਰ, ਹਰ ਤਰ੍ਹਾਂ ਦੇ ਕਲਰ ਤੁਹਾਨੂੰ ਮਿਲ ਜਾਣੇ ਆ। ਆਹ ਦੇਖੋ, ਤੁਹਾਡੀ ਪਸੰਦ ਦੀ ਹਾਫ ਬਾਜੂ ਦੇ ਵਿੱਚ ਵੀ ਤੁਹਾਨੂੰ ਅਸੀਂ ਦੇਣੀ ਆ, ਤੇ ਜੇ ਤੁਹਾਨੂੰ ਚਾਹੀਦੀ ਆ ਫੁੱਲ ਬਾਜੂ ਦੇ ਵਿੱਚ ਆ। ਦੇਖੋ, ਠੰਡ ਚਾਹੇ ਜਿੰਨੀ ਮਰਜ਼ੀ ਹੋਵੇ, ਭਾਵੇਂ ਜ਼ੀਰੋ ਡਿਗਰੀ ਹੋਵੇ ਕਹਿੰਦੇ ਤਾਪਮਾਨ, ਕੈਨੇਡਾ ਅਮਰੀਕਾ ਜਿਹੜੇ ਰਹਿੰਦੇ ਉਹਨਾਂ ਨੂੰ ਪਤਾ, ਉਹਨਾਂ ਦੇ ਲਈ ਵੀ ਸਾਡੇ ਕੋਲ ਗਰਮ ਦੇ ਵਿੱਚ ਜੈਕਟਾਂ ਆ ਗਈਆਂ। ਅੰਦਰ ਫਰ ਲੱਗੀ ਆ, ਫੁੱਲ ਬਾਜੂ ਇਹਦਾ ਹੈਗਾ। ਪੈਂਤੀ ਸੌ, ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਰੁਪਇਆ ਬਾਜ਼ਾਰ ਦਾ ਰੇਟ ਆ, ਇੱਥੇ ਤੁਹਾਨੂੰ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸਤਾਰਾਂ ਸੌ ਦੇ ਵਿੱਚ ਇਦਾਂ ਦੀਆਂ ਅਸੀਂ ਜੈਕਟਾਂ ਦੇ ਦੇਣੀਆਂ ਆ।
ਸੋ ਦੇਖੋ, ਤੁਹਾਡੇ ਵੀਰਾਂ ਵਾਸਤੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ। ਮੈਂ ਕਿਹਾ ਟਰੈਕ ਸੂਟ ਵੀ ਆ ਚੁੱਕੇ ਹੈਗੇ, ਕਿੰਨਾ ਪਿਆਰਾ ਆਰਟੀਕਲ ਆ ਚੁੱਕਾ, ਨਾਲ ਸਟੱਫ ਕਿੰਨਾ ਫਾਈਨ ਆ ਚੁੱਕਾ, ਡਿਜ਼ਾਈਨ ਕਿੰਨੀ ਸੋਹਣੀ ਆ ਚੁੱਕੀ ਹੈਗੀ ਨਾ। ਤੇ ਆਪਾਂ ਗੱਲ ਕਰਨ ਨਾਲ ਹੁੱਡੀ ਦੀ, ਨਾਲ ਹੁੱਡੀ ਵੀ ਕਿੰਨੀ ਵਧੀਆ ਆ ਚੁੱਕੀ ਹੈਗੀ। ਵਾਹ ਵੀ ਵਾਹ, ਕਿੰਨੇ ਕਿੰਨੇ ਪਿਆਰੇ ਕੰਬੀਨੇਸ਼ਨ ਆ ਚੁੱਕੇ ਹੈਗੇ ਆ। ਕਿੰਨਾ ਸੋਹਣਾ ਆਰਟੀਕਲ ਆ ਚੁੱਕਾ, ਨਾਲ ਕਲਰ ਕਿੰਨਾ ਟੌਰੀ ਆ ਚੁੱਕਾ, ਨਾਲੇ ਜਿੱਪਰ ਟਾਈਪ ਆ ਚੁੱਕੀ ਹੈਗੀ ਆ। ਤੁਹਾਨੂੰ ਪਤਾ ਵਰਕ ਆਏ ਇਹ ਚੀਜ਼ਾਂ ਕਾਫੀ ਕੋਸਟਲੀ ਮਿਲਦੀਆਂ ਹੈਗੀਆਂ, ਨਾਲ ਦੇਖੋ ਸਟੱਫ ਵੀ ਅੰਦਰ ਕਿੰਨਾ ਫਾਈਨ ਲੱਗਾ ਹੈਗਾ ਆ। ਤੇ ਆਪਾਂ ਤੁਹਾਨੂੰ ਦੇਣੀ ਸਿਰਫ ਸੋਲਾਂ ਸੌ ਤੇ ਪੰਜਾਹ ਰੁਪਏ ਵਿੱਚ। ਜੇ ਆਪਾਂ ਗੱਲ ਕਰ ਲਈਏ ਕਲਰ ਦੀ, ਤੁਹਾਡੇ ਵਾਸਤੇ ਕਲਰ ਬੇਸ਼ੁਮਾਰ ਆ ਚੁੱਕਿਆ ਗਿਆ ਤੇ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ ਆ। ਕੈਪ ਵਾਲੇ ਵੀ ਆ ਚੁੱਕੇ ਹੈਗੇ, ਜਿੱਪਰ ਟਾਈਪ ਵੀ ਆ ਚੁੱਕੇ ਹੈਗੇ ਆ ਤੇ ਮੈਂ ਕਿਹਾ ਗੋਲ ਗਲੇ ਵੀ ਆ ਚੁੱਕੇ ਹੈਗੇ ਆ।
ਸੋ ਨਾਲ ਲੈਣਾ ਸੱਤ ਸੌ ਦੇ ਨਾਲ ਲੈਣਾ ਅੱਠ ਸੌ, ਸਿਰਫ ਚਾਰ ਸੌ ਪਚਾਨਵੇਂ ਰੁਪਏ 'ਚ, ਚਾਰ ਸੌ ਪੈਂਹਠ ਰੁਪਏ 'ਚ ਤੁਹਾਨੂੰ ਅਸੀਂ ਫੁੱਲ ਬਾਜੂ ਦੀਆਂ ਟੀ-ਸ਼ਰਟਾਂ ਦੇ ਦੇਣੀਆਂ। ਬਾਰ-ਬਾਰ ਤੁਹਾਨੂੰ ਕਹਿਣਾ ਕਿ ਚਾਹੁੰਦੇ ਹਾਂ, ਰੇਟ ਇੱਥੇ ਦੇਖੋ ਲਿਖੇ ਹੋਏ ਆ ਚਾਰ ਸੌ ਬਾਹਠ ਰੁਪਏ। ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਆ, ਰੇਟ ਘੱਟ ਮਿਲਣੇ ਕਿੱਥੇ ਆ? Wada Depot Azad Chowk Banga. ਫੁੱਲ ਬਾਜੂ ਦੀਆਂ ਟੀ-ਸ਼ਰਟਾਂ ਵੀ ਵੱਡੇ ਫਾਇਦੇ ਆ।
ਸੋ ਸਾਡੇ ਦੇਖੋ ਵੀਰਾਂ ਵਾਸਤੇ ਕਿੰਨੀ ਕਿੰਨੀ ਸੋਹਣੀ ਜੀਨ ਦੀਆਂ ਪੈਂਟਾਂ ਵੀ ਆ ਚੁੱਕੀਆਂ ਹੈਗੀਆਂ। ਉਹ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ, ਲਾਈਟ ਸ਼ੇਡ ਆ ਚੁੱਕੇ ਹੈਗੇ, ਨਾਲੇ ਪੂਰੇ ਸਟੈਚੂਅਲ ਪੀਸ ਆ ਚੁੱਕੇ, ਫਿਨਿਸ਼ਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਤੇ ਆਪਾਂ ਤੁਹਾਨੂੰ ਦੇਣੀ ਸਿਰਫ ਬਾਰਾਂ ਸੌ ਤੇ ਪਚਾਨਵੇਂ ਰੁਪਏ ਵਿੱਚ। ਜੇ ਆਪਾਂ ਗੱਲ ਕਰੀਏ ਸਾਈਜ਼ ਦੀ, ਸਾਈਜ਼ ਉਹਨਾਂ ਵਿੱਚ ਹਰ ਤਰ੍ਹਾਂ ਮਿਲਣੇ ਹੈਗੇ। ਜਿਹੜੀ ਜੀਨ ਦੀ ਪੈਂਟ Wada Depot ਵਿੱਚ ਪੰਜ ਸੌ ਪੰਜਾਹ ਰੁਪਏ ਤੋਂ ਸਟਾਰਟਿੰਗ ਹੈਗੀ ਆ, ਠੀਕ ਹੈ ਜੀ। ਤੇ ਪਸੰਦ ਤੁਹਾਡੀ ਹੈਗੀ ਆ। ਜਿਹੜੇ ਆਪਾਂ ਤੁਹਾਨੂੰ ਆਰਟੀਕਲ ਦਿਖਾ ਰਹੇ ਹੈਗੇ ਆ, ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਾਰਾਂ ਸੌ ਤੇ ਪਚਾਨਵੇਂ ਰੁਪਏ ਵਿੱਚ। ਨਾਲ ਦੇਖੋ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ। ਤੁਸੀਂ ਇਕੱਠੀ ਫੜੀ ਲਾਈਕ ਕਰਦੇ ਹੈਗੇ ਆ, ਤੁਸੀਂ ਸਟ੍ਰੇਟ ਲਾਈਕ ਕਰਦੇ ਹੈਗੇ ਆ, ਤੁਸੀਂ ਮੈਂ ਕਿੱਦਾਂ ਦੀ ਸੇਬਿਆਂ ਵਾਲੀ ਪਸੰਦ ਕਰਦੇ, ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ।
ਸਾਡੇ ਕੋਲ ਆ ਜਾਓ, ਪਾਰਟੀ ਵੇਅਰ ਬਲੇਜ਼ਰਾਂ ਲੈ ਜਾਓ, ready to wear readymade start ਕੀਤੀਆਂ। ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਏ ਦੀ ਸਿਲਾਈ ਚੱਲਦੀ ਆ ਬਲੇਜ਼ਰ ਦੀ, ਕੋਈ ਪੰਦਰਾਂ ਸੌ ਲੈਂਦਾ, ਕੋਈ ਬਾਈ ਸੌ, ਕੋਈ ਪੱਚੀ ਸੌ, ਪਰ ਸਾਡੇ ਕੋਲ ਆ ਜਾਓ ਉੱਨੀ ਸੌ ਅਠਵੰਜਾ ਦੇ ਵਿੱਚ ਸੀਤੀ ਸਿਲਾਈ, ਵਧੀਆ ਕੱਪੜਾ ਲਾ ਕੇ ਤੁਹਾਨੂੰ ਅਸੀਂ ਬਲੇਜ਼ਰ ਦੇ ਦੇਣੀ ਹੈ। ਤੇ ਬਲੇਜ਼ਰ ਦੇ ਵਿੱਚ ਡਿਜ਼ਾਈਨ ਟੂ ਪਾਕਟ ਲੈ ਲਓ, ਥ੍ਰੀ ਪਾਕਟ ਲੈ ਲਓ, ਫੋਰ ਪਾਕਟ ਵਾਲੀਆਂ ਦੇਖੋ, ਇਦਾਂ ਦੀਆਂ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਬਲੇਜ਼ਰਾਂ ਮਿਲ ਜਾਣੀਆਂ। ਵੂਲ ਦੇ ਵਿੱਚ ਵੀ ਮਿਲ ਜਾਣੀਆਂ, ਚੈੱਕ ਦੇ ਵਿੱਚ ਵੀ ਮਿਲ ਜਾਣੀਆਂ, ਲਾਈਨਿੰਗ ਦੇ ਵਿੱਚ ਵੀ ਮਿਲ ਜਾਣੀਆਂ, ਹਰ ਤਰ੍ਹਾਂ ਦੀ ਬਲੇਜ਼ਰ ਦਵਾਂਗੇ।
ਸੋ ਸਾਡੇ ਵੀਰਾਂ ਵਾਸਤੇ ਬਹੁਤ ਸੋਹਣਾ ਮੈਂ ਕਿਹਾ ਕੋਟ ਪੈਂਟ ਵੀ ਆ ਚੁੱਕੇ ਹੈਗੇ ਆ। ਤੁਸੀਂ ਨਾ ਬਾਹਰ ਅਟੈਂਡ ਕਰਨੇ ਹੈਗੇ ਫੰਕਸ਼ਨ ਤੇ ਤੁਹਾਨੂੰ ਮੇਰੇ ਕੋਟ ਪੈਂਟ ਦੀ ਲੋੜ ਪੈਣੀ ਹੈਗੀ। ਹੁਣ ਤੁਸੀਂ Wada Depot ਆ ਕੇ ਲੈ ਕੇ ਜਾ ਸਕਦੇ। ਦੇਖੋ ਤੁਹਾਡੇ ਵਾਸਤੇ ਥ੍ਰੀ ਪੀਸ ਸੈੱਟ ਆ ਚੁੱਕਾ ਹੈਗਾ, ਨਾਲ ਦੇਖੋ ਬਾਸਕਟ ਆ ਚੁੱਕੀ ਹੈਗੀ ਹੈ, ਪੈਂਟ ਵੀ ਆ ਚੁੱਕੀ ਹੈਗੀ ਆ। ਆਪਾਂ ਤੁਹਾਨੂੰ ਸੀਤਾ ਸਿਲਾਇਆ ਤੁਹਾਡੇ ਸਾਈਜ਼ ਦੇ ਅਕੋਰਡਿੰਗ ਜਿਹੜਾ ਸਿਰਫ ਉਨਤਾਲੀ ਸੌ ਤੇ ਪੰਜਾਹ ਰੁਪਏ ਵਿੱਚ। ਬਾਹਰ ਚਾਰ ਚਾਰ ਹਜ਼ਾਰ ਰੁਪਏ ਸਿਲਾਈ ਲੈਂਦੇ ਆ, ਤੁਹਾਨੂੰ ਪਤਾ ਟਾਈਮ ਵੱਖਰਾ ਵੇਸਟ ਹੁੰਦਾ ਹੈਗਾ ਆ। ਤੁਸੀਂ ਇਦਾਂ ਮਰਜ਼ੀ ਕਲਰ ਲੈ ਕੇ ਆ ਸਕਦੇ ਆ। ਦੇਖੋ ਤੁਹਾਡੇ ਵਾਸਤੇ ਕਿੰਨਾ ਪਿਆਰਾ ਕਲਰ ਆ ਚੁੱਕਾ, ਟ੍ਰੈਂਡਿੰਗ ਕਲਰ ਆ ਚੁੱਕੇ ਹੈਗੇ ਆ। ਮੈਂ ਕਿਹਾ ਤੁਹਾਡੇ ਪਤਾ ਬਹੁਤ ਸੋਹਣੇ ਚ ਕਲਰ ਆ ਚੁੱਕੇ, ਡਿਜ਼ਾਈਨ ਕਿੰਨੀ ਕਿੰਨੀ ਸੋਹਣੀ ਆ। ਵਾਹ ਵੀ ਵਾਹ, ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਪਿਆਰੇ ਕਲਰ, ਹਟਵੇਂ ਹਟਵੇਂ ਕਲਰ ਦੇਣੇ ਹੈਗੇ ਜਿਹੜੇ ਅੱਜ ਤੱਕ ਤੁਸੀਂ ਨਹੀਂ ਪਾਏ ਹੈਗੇ, ਆਪਾਂ ਤੁਹਾਨੂੰ ਉਹ ਪਹਿਨਾਣੇ ਸਿਰਫ ਉਨਤਾਲੀ ਸੌ ਤੇ ਪੰਜਾਹ ਰੁਪਏ ਵਿੱਚ।
ਦੇਖੋ ਬਾਜ਼ਾਰ 'ਚ ਆਉਂਗੇ ਥ੍ਰੀ ਪੀਸ ਕੋਟ ਕੋਈ ਬਾਰਾਂ ਹਜ਼ਾਰ ਮੰਗਦਾ, ਕੋਈ ਚੌਦਾਂ ਹਜ਼ਾਰ ਮੰਗਦਾ, ਕੋਈ ਪੰਦਰਾਂ ਹਜ਼ਾਰ ਮੰਗਦਾ, ਪਚਵੰਜਾ ਪਚਵੰਜਾ ਸੌ ਰੁਪਏ ਦੀ ਸਿਲਾਈ ਆ, ਪਰ ਇੱਥੇ ਉਨਤਾਲੀ ਸੌ ਪੰਜਾਹ ਰੁਪਏ ਦੇ ਵਿੱਚ ਦੇ ਦੇਣੇ ਆ। ਰੰਗ ਵੱਖੋ ਵੱਖਰੇ ਆ, ਵੱਖ ਵੱਖ ਤਰ੍ਹਾਂ ਦੀ ਸਟਿਚਿੰਗ, ਵੱਖ ਵੱਖ ਤਰ੍ਹਾਂ ਦੇ ਡਿਜ਼ਾਈਨ ਆ। ਚੌਦਾਂ ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਉਨਤਾਲੀ ਸੌ ਪੰਜਾਹ ਹੀ ਦੇਵਾਂਗੇ। ਸੋ ਛੇਤੀ ਆ ਜਾਓ, ਨੰਬਰ ਸਕਰੀਨ ਤੇ, ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ। ਜੇ ਕਿਸੇ ਨੇ ਆਨਲਾਈਨ ਕੱਪੜਾ ਮੰਗਵਾਉਣਾ, ਉਹਦੀ ਸਰਵਿਸ ਹੈਗੀ ਆ।
ਬਿਲਕੁਲ ਬਿਲਕੁਲ ਭਾਈ, ਸਰਵਿਸ ਹੈਗੀ ਹੈਗੀ ਸਾਡੇ ਨੰਬਰ ਹੈਗੇ ਸਕਰੀਨ ਤੇ, ਤੁਸੀਂ ਕਾਲ ਕਰਕੇ ਕੋਈ ਵੀ ਆਰਡਰ ਕਰਨਾ ਕਰ ਸਕਦੇ ਹੈਗੇ। ਸਾਡੀ ਜੇ ਨਵੀਂ ਨਵੀਂ ਐਪਲੀਕੇਸ਼ਨ ਪੇਜ ਨੂੰ ਫੋਲੋ ਵੀ ਕਰ ਸਕਦੇ ਹੈਗੇ, Wada Depot ਸਾਡਾ ਪੇਜ ਹੈਗਾ।
ਸੋ ਛੇਤੀ ਆ ਜਾਓ, ਹੋਰ ਕੋਈ ਜਾਣਕਾਰੀ ਨਹੀਂ ਤਾਂ ਫੋਨ ਤੁਸੀਂ ਕਰ ਸਕਦੇ ਆ।